ਸਤਿ ਸ੍ਰੀ ਅਕਾਲ ਜੀ। ਤੇਰਾਂ April ਦੋ ਹਜ਼ਾਰ ਪੱਚੀ, ਤੇਰਾਂ ਕੁੜੀਆਂ ਸਮੇਤ ਪੰਜ ਛੇ ਕੰਟਰੀਆਂ ਤੋਂ ਉਨਤਾਲੀ ਰਿਸ਼ਤੇ ਨੇ ਤੇ ਸਾਰੇ ਰਿਸ਼ਤੇ ਪਰਿਵਾਰ ਦੇ ਨੰਬਰਾਂ ਸਮੇਤ ਨੇ। ਡਾਇਰੈਕਟ ਪਰਿਵਾਰਾਂ ਨਾਲ ਗੱਲਬਾਤ ਕਰ ਸਕਦੇ ਹੋ ਤੇ ਜਿਹੜਾ ਰਿਸ਼ਤਾ ਤੁਹਾਨੂੰ ਪਸੰਦ ਆਏਗਾ, ਉਹਦੀ ਸਕਰੀਨਸ਼ਾਟ ਲੈ ਲਿਆ ਕਰੋ ਤੇ ਵੀਡੀਓ ਪੂਰੀ ਦੇਖਣ ਤੋਂ ਬਾਅਦ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਤੇ ਨਾਲ ਦੀ ਨਾਲ ਆਪਾਂ ਜੋ ਇਹ ਇੰਡੀਆ ਟੂਰ ਦਾ ਬਲੌਗਿੰਗ ਹੈ ਤੇ ਲਾ- ਅ, ਇਸ ਚੈਨਲ ਦੇ ਬਿਲਕੁਲ ਲਾਸਟ ਤੇ ਵੀਡੀਓ ਦੇ ਉੱਤੇ ਰਿਸ਼ਤਿਆਂ ਤੋਂ ਬਾਅਦ ਤੁਹਾਨੂੰ ਉਸ ਚੈਨਲ ਬਾਰੇ ਸਾਰਾ ਕੁਝ ਦੱਸਾਂਗੇ ਤੇ ਪੁਰਾਣੇ ਭੈਣ ਭਰਾ ਜਾਣਦੇ ਨੇ। ਤੇ ਆਜੋ ਜੀ, ਨੋਟ ਕਰੋ ਰਿਸ਼ਤੇ ਤੇ ਡਾਇਰੈਕਟ ਪਰਿਵਾਰਾਂ ਨਾਲ ਗੱਲਬਾਤ ਕਰੋ।
ਸਤਿ ਸ੍ਰੀ ਅਕਾਲ ਜੀ। ਐਤਵਾਰ ਦੀ ਲਿਸਟ ਜਾਰੀ ਹੈ, ਜਿਹਦੇ ਵਿੱਚ ਤੇਰਾਂ ਕੁੜੀਆਂ ਦੇ ਰਿਸ਼ਤੇ ਪਰਿਵਾਰ ਦੇ ਨੰਬਰਾਂ ਸਮੇਤ ਨੇ। ਛੇ ਕੰਟਰੀਆਂ ਤੋਂ ਉਨਤਾਲੀ ਰਿਸ਼ਤੇ ਨੇ। ਇੰਡੀਆ ਤੋਂ ਬਾਰਾਂ ਰਿਸ਼ਤੇ, ਕੈਨੇਡਾ ਤੋਂ ਸਤਾਰਾਂ ਰਿਸ਼ਤੇ, ਯੂ ਐਸ ਏ ਤੋਂ ਤਿੰਨ ਰਿਸ਼ਤੇ, ਆਸਟ੍ਰੇਲੀਆ ਤੋਂ ਪੰਜ ਰਿਸ਼ਤੇ, ਇਟਲੀ ਤੋਂ ਇੱਕ ਰਿਸ਼ਤਾ ਤੇ ਨਿਊਜ਼ੀਲੈਂਡ ਤੋਂ ਇੱਕ ਰਿਸ਼ਤਾ। ਜਿੰਨੇ ਵੀ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ, ਸਾਰਿਆਂ ਨੂੰ ਪਤਾ ਹੀ ਹੈ, ਆਪਣਾ ਇਸ ਚੈਨਲ ਤੋਂ ਇਲਾਵਾ ਮੈਰਿਜ ਦੇ ਕੋਲ ਹੋਰ ਚੈਨਲ ਨਹੀਂ ਤੇ ਇਹ ਨੰਬਰਾਂ ਤੋਂ ਇਲਾਵਾ ਹੋਰ ਕੋਈ ਨੰਬਰ ਨਹੀਂ। ਚੰਗੀ ਤਰ੍ਹਾਂ ਪੜ੍ਹ ਕੇ ਐਡ ਪਵਾਓ ਜੀ। ਪਹਿਲਾ ਰਿਸ਼ਤਾ ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ। ਆਪਾਂ ਜ਼ਿਆਦਾ ਟਾਈਮ ਨਾ ਖਰਾਬ ਕਰਦੇ ਹੋਏ ਰਿਸ਼ਤੇ ਸਟਾਰਟ ਕਰਦੇ ਹਾਂ ਤੇ ਇੱਕ ਚੀਜ਼ ਦਾ ਧਿਆਨ ਰੱਖਿਓ, ਸਕਰੀਨ ਰੋਕ ਲਿਆ ਕਰੋ ਜਾਂ ਸਕਰੀਨ ਸ਼ਾਟ ਲੈ ਲਿਆ ਕਰੋ। ਹੇਠਾਂ ਰੈੱਡ ਪੱਟੀ 'ਚ ਪਰਿਵਾਰ ਦਾ ਨੰਬਰ ਹੁੰਦਾ ਤੇ ਡਾਟਾ ਸਮਝ ਕੇ ਫੇਰ ਪਰਿਵਾਰ ਨਾਲ ਗੱਲ ਕਰਨੀ ਹੈ। ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ ਹੈ। ਪੜ੍ਹਾਈ ਅਪਲਾਈਡ ਸਾਇੰਸ ਇੰਜੀਨੀਅਰ ਤੇ ਸਿਗਨਲਸ ਐਂਡ ਕਮਿਊਨੀਕੇਸ਼ਨ ਇੰਜੀਨੀਅਰਿੰਗ ਦੀ ਜਿਹੜੀ ਕੀਤੀ ਹੋਈ ਹੈ। ਭੈਣ ਇੱਕ ਅਨਮੈਰਿਡ ਕੈਨੇਡਾ ਸਿਟੀਜ਼ਨ ਆ, ਭਰਾ ਇੱਕ ਅਨਮੈਰਿਡ ਕੈਨੇਡਾ ਸਿਟੀਜ਼ਨ ਆ। ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਉੱਨੀ ਸੌ ਸਤਾਨਵੇਂ ਦਾ ਜੀ। ਕੈਨੇਡਾ ਦੇ ਵਿੱਚ ਸਿਟੀਜ਼ਨ ਆ ਮੁੰਡਾ, ਗੌਰਮੈਂਟ ਜੌਬ ਆ ਕੈਨੇਡਾ ਰੇਲਵੇਜ਼ ਦੇ ਵਿੱਚ ਤੇ ਦੋ ਹਾਊਸ ਨੇ ਕੈਨੇਡਾ ਦੇ ਵਿੱਚ। ਕੁੜੀ ਸੋਹਣੀ ਤੇ ਪੜ੍ਹੀ ਲਿਖੀ ਹੋਵੇ, ਇੰਡੀਆ ਜਾਂ ਕੈਨੇਡਾ ਤੋਂ ਹੋਵੇ, ਕੋਈ ਮੰਗ ਨਹੀਂ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਕੌਰ, ਪਤਾ ਜ਼ਿਲ੍ਹਾ ਬਠਿੰਡਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਐਮ ਸੀ ਪੀ ਐਸ ਡਬਲਯੂ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਇੱਕ ਮੈਰਿਡ, ਕੱਦ ਪੰਜ ਫੁੱਟ ਪੰਜ ਇੰਚ, ਕਾਸਟ ਜੱਟ ਸਿੰਘ, ਗੋਤ ਢਿੱਲੋਂ, ਉੱਨੀ ਸੌ ਸਤਾਸੀ ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਕੁੜੀ। ਮੁੰਡਾ ਐਜੂਕੇਟਡ ਹੋਵੇ, ਪੰਜ ਤੋਂ ਛੇ ਕਿੱਲੇ ਜ਼ਮੀਨ ਹੋਵੇ, ਕੈਨੇਡਾ ਵਰਕ ਪਰਮਿਟ ਜਾਂ ਇੰਡੀਆ ਤੋਂ ਹੋਵੇ, ਮਾਲਵਾ ਏਰੀਏ ਤੋਂ ਹੋਵੇ ਤੇ ਨੋਟ ਤਲਾਕਸ਼ੁਦਾ ਤੇ ਪਲੱਸ ਟੂ ਜਾਂ ਬੀਏ ਵਾਲੇ ਫੋਨ, ਮਤਲਬ ਹਾਈ ਐਜੂਕੇਟਡ ਹੋਵੇ ਮੁੰਡੇ ਤੇ ਤਲਾਕਸ਼ੁਦਾ ਵਾਲੇ ਫੋਨ ਨਾ ਕਰਨ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਜ਼ਿਲ੍ਹਾ ਫਰੀਦਕੋਟ ਤੋਂ ਕੁੜੀ ਬਿਲੋਂਗ ਕਰਦੀ ਹੈ ਤੇ ਪਰਿਵਾਰ ਹੈ ਜਿਹੜਾ ਸਾਰਾ ਇਹ ਯੂ ਐਸ ਏ ਹੈ, ਕੁੜੀ ਕੈਨੇਡਾ। ਬੀਟੈਕ ਦੀ ਪੜ੍ਹਾਈ ਤੇ ਸੀ ਐਸ, ਬੀਟੈਕ ਤੇ ਸੀ ਐਸ ਦੀ ਪੜ੍ਹਾਈ ਤੇ ਐਮ ਬੀ ਏ ਕੀਤੀ ਹੋਈ ਹੈ। ਭੈਣ ਇੱਕ, ਭਰਾ ਇੱਕ, ਕੱਦ ਪੰਜ ਫੁੱਟ ਇੱਕ ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ ਬਾਰਾਂ ਉੱਨੀ ਸੌ ਤਰਾਨਵੇਂ ਦਾ ਜੀ। ਕੈਨੇਡਾ ਦੇ ਵਿੱਚ ਸਟੱਡੀ ਪਰਮਿਟ ਤੇ ਹੈ ਤੇ ਯੂ ਐਸ ਏ ਦਾ ਵਿਜ਼ਟਰ ਵੀਜ਼ਾ ਵੀ ਹੈ। ਮੁੰਡਾ ਜੱਟ ਸਿੱਖ, ਵੈਸ ਨੂੰ ਪੜ੍ਹਿਆ ਲਿਖਿਆ ਹੋਵੇ, ਜ਼ਮੀਨ ਵਾਲਾ, U S A, Canada citizen ਜਾਂ ਪੀ ਆਰ ਹੋਵੇ। ਯੂ ਐਸ ਏ ਦੇ ਵਿੱਚ ਹੈ ਤਾਂ ਸਿਆਟਲ, ਬੈਲਿੰਗਹੈਮ ਤੇ ਕੈਨੇਡਾ ਦੇ ਵਿੱਚ ਤਾਂ ਵੈਂਕੂਵਰ, ਸਰੀ ਤੇ ਐਬਟਸਫੋਰਡ ਦੇ ਵਿੱਚ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦੇ ਦੋ ਨੰਬਰ ਨੇ, ਇੱਕ ਬਾਹਰਲਾ ਤੇ ਇੱਕ ਇੰਡੀਅਨ। ਡਾਇਰੈਕਟ ਪਰਿਵਾਰ ਨਾਲ ਗੱਲਬਾਤ ਜਾਂ ਵਟਸਐਪ ਕਰ ਸਕਦੇ ਹੋ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਪੀ, ਪਤਾ ਜ਼ਿਲ੍ਹਾ ਮਲੇਰਕੋਟਲਾ ਤੋਂ ਬਿਲੋਂਗ ਕਰਦੇ ਆ। ਪੜ੍ਹਾਈ ਐਮ ਏ ਤੇ ਪੀ ਜੀ ਡੀ ਸੀ ਏ ਕੀਤੀ ਹੋਈ ਹੈ।
ਭੈਣਾਂ ਦੋ ਮੈਰਿਡ ਨੇ, ਭਰਾ ਇੱਕ ਅਨਮੈਰਿਡ, ਜਰਮਨ ਦੇ ਵਿੱਚ, ਕੱਦ ਪੰਜ ਫੁੱਟ ਦੋ ਇੰਚ, ਕਾਸਟ ਰਵਿਦਾਸੀਆ, ਗੋਤ ਔਜਲਾ, ਬਾਈ ਗਿਆਰਾਂ ਉੱਨੀ ਸੌ ਅਠਾਸੀ ਦਾ ਡੇਟ ਆਫ ਬਰਥ ਆ, ਕੰਮ ਨੋ ਜੋਬ। ਕੁੜੀ ਦਾ ਰਿਸ਼ਤਾ ਜੀ, ਮੁੰਡਾ ਵੈਸ਼ਨੂੰ ਹੋਵੇ, ਪੜ੍ਹਿਆ ਲਿਖਿਆ ਹੋਵੇ, ਜ਼ਮੀਨ ਭਾਵੇਂ ਨਾ ਹੋਵੇ, ਪਰ Canada, U S A, Australia P R ਹੋਵੇ। ਦੁਆਬਾ ਨੂੰ ਜਿਹੜੀ ਪਹਿਲ ਹੈ, ਫਗਵਾੜਾ, ਜਲੰਧਰ, ਹੁਸ਼ਿਆਰਪੁਰ ਦੇ, ਪਿੰਡ ਦਾ ਨਾ ਹੋਵੇ, ਸ਼ਹਿਰ ਤੋਂ ਮੁੰਡਾ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਕੌਰ, ਜ਼ਿਲ੍ਹਾ ਫਿਰੋਜ਼ਪੁਰ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ ਪਲੱਸ ਟੂ ਮੈਡੀਕਲ ਦੀ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੈਨੇਡਾ ਦੇ ਵਿੱਚ ਸੈਟਲਡ ਆ, ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ ਉੱਨੀ ਸੌ ਅਠਾਨਵੇਂ ਦਾ ਜੀ। ਕੰਮ ਕੈਨੇਡਾ ਵਰਕ ਪਰਮਿਟ ਤੇ ਕੁੜੀ ਤੇ ਫੈਮਿਲੀ ਕੈਨੇਡਾ ਦੇ ਵਿੱਚ ਹੈ ਤੇ ਕੁੜੀ ਸ਼ਾਰਟ ਟਾਈਮ ਡਿਵੋਰਸਡ ਆ, ਬਾਕੀ ਗੱਲ ਕਰ ਲਓ। ਮੁੰਡਾ ਕੈਨੇਡਾ ਦੇ ਵਿੱਚ ਪੀਆਰ ਹੋਵੇ ਜਾਂ ਸਿਟੀਜ਼ਨ ਹੋਵੇ, ਪੰਦਰਾਂ ਕਿੱਲੇ ਜ਼ਮੀਨ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਕੁੜੀ ਸੌਰੀ ਕੁੜੀ ਦੇ ਪਰਿਵਾਰ ਦਾ ਨੰਬਰ WhatsApp number ਹੈ ਤੇ WhatsApp ਤੇ ਤੁਸੀਂ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ, ਦੋ ਨੰਬਰ ਨੇ, ਇੱਕ ਇੰਡੀਅਨ ਨੰਬਰ ਆ ਉਹ ਤੇ ਵੀ WhatsApp ਦਾ ਹੈ ਤੇ ਜੇ ਬਾਹਰ ਵਾਲਾ ਨੰਬਰ ਹੁੰਦਾ ਉਹਦੇ ਤੇ ਇੰਡੀਆ WhatsApp already ਚੱਲਦੀ ਹੁੰਦਾ ਨਾ। ਤੇ ਅਗਲਾ ਰਿਸ਼ਤਾ ਇੰਡੀਆ ਸੌਰੀ ਕੈਨੇਡਾ ਤੋਂ ਆ ਜੀ। ਨਾਮ ਲੜਕਾ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਆਟੋਮੋਬਾਈਲ ਦੀ ਇੰਜੀਨੀਅਰਿੰਗ ਕੀਤੀ ਹੋਈ ਹੈ, ਭੈਣ ਕੋਈ, ਭਰਾ ਇੱਕ, ਮੈਰਿਡ ਕੈਨੇਡਾ, ਕੱਦ ਛੇ ਫੁੱਟ ਹੈ, ਕਾਸਟ ਸੁਨਿਆਰ, ਗੋਤ ਬੱਗਾ, ਡੇਟ ਆਫ ਬਰਥ ਤੀਹ ਗਿਆਰਾਂ ਉੱਨੀ ਸੌ ਅਠਾਨਵੇਂ ਦਾ, ਕੈਨੇਡਾ ਆਟੋਮੋਬਾਈਲ ਟੈਕਨੀਸ਼ੀਅਨ ਹੈ ਜੀ ਇਨ ਕੈਨੇਡਾ ਦੇ ਵਿੱਚ। ਕੁੜੀ ਵੈਲ ਐਜੂਕੇਟਡ ਤੇ ਸੋਹਣੀ ਹੋਵੇ, ਲੁਧਿਆਣਾ ਏਰੀਏ ਤੋਂ ਹੋਵੇ। ਜੇ ਮੁੰਡਾ ਜੇ ਕੈਨੇਡਾ ਦੇ ਵਿੱਚ ਹੈ ਕੁੜੀ ਤਾਂ ਨੋਵਾ ਸਕੋਟੀਆ ਤੇ ਨਿਊ ਬਰੰਸਵਿਕ ਦੇ ਵਿੱਚ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਐਮ ਬੀ ਏ ਫਾਈਨਾਂਸ ਦੀ ਕੀਤੀ ਹੋਈ ਹੈ, ਭੈਣ ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ, ਕੱਦ ਪੰਜ ਫੁੱਟ ਦਸ ਇੰਚ, ਕਾਸਟ ਜੱਟ ਸਿੱਖ, ਗੋਤ ਪਵਾਰ, ਡੇਟ ਆਫ ਬਰਥ ਦੋ ਅਕਤੂਬਰ ਉੱਨੀ ਸੌ ਇਕਾਨਵੇਂ ਜੀ। ਕੈਨੇਡਾ ਦੇ ਵਿੱਚ ਅਲਬਰਟਾ ਦੇ ਵਿੱਚ ਟਰੱਕਿੰਗ ਦਾ ਕੰਮ ਹੈ, ਸ਼ਾਰਟ ਟਾਈਮ ਡਿਵੋਰਸ ਹੈ ਜੀ ਮੁੰਡਾ। ਕੁੜੀ ਕੈਨੇਡਾ ਹੋਵੇ ਸਿਰਫ ਤੇ ਭਾਵੇਂ ਸ਼ਾਰਟ ਟਾਈਮ ਡਿਵੋਰਸ ਹੋਵੇ ਤੇ ਬੱਚੇ ਤੋਂ ਬਿਨਾਂ ਹੋਵੇ। ਲਾਲ ਪੱਟੀ ਦੇ ਵਿੱਚ ਦੋ ਨੰਬਰ ਨੇ, ਪਹਿਲਾ ਨੰਬਰ ਕੈਨੇਡਾ ਦਾ ਤੇ ਦੂਸਰਾ, ਦੋਨਾਂ ਤੇ ਕਾਲ ਜਾਂ WhatsApp ਕਰ ਸਕਦੇ ਹੋ। ਅਗਲਾ ਰਿਸ਼ਤਾ ਇੰਡੀਆ ਤੋਂ ਆ ਜੀ। ਨਾਮ ਸਿੰਘ, ਪਤਾ ਅੰਮ੍ਰਿਤਸਰ ਸਾਹਿਬ ਸਿਟੀ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀਐਸਸੀ ਨੌਟੀਕਲ ਸਾਇੰਸ ਦੀ ਕੀਤੀ ਹੋਈ ਹੈ, ਭੈਣ ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ, ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਪਰਜਾਪਤ ਘੁਮਿਆਰ, ਡੇਟ ਆਫ ਬਰਥ ਬਾਈ ਇੱਕ ਛਿਆਨਵੇਂ, second officer in merchant navy, ਮੁੰਡਾ ਸਰਦਾਰ ਹੈ ਤੇ ਨੋ ਟ੍ਰਿਮ, ਮਤਲਬ ਵਾਲ ਵਗੈਰਾ ਨਹੀਂ ਕਟਾਉਂਦਾ, ਦਾੜੀ ਵਗੈਰਾ। ਕੁੜੀ ਵੈਲ ਐਜੂਕੇਟਡ ਹੋਵੇ, ਸੇਮ ਕਾਸਟ ਦੀ ਹੋਵੇ, ਅੰਮ੍ਰਿਤਸਰ ਸਾਹਿਬ ਤੇ ਤਰਨਤਾਰਨ ਨੂੰ ਪਹਿਲ ਹੈ, ਐਮ ਬੀ ਮਾਫ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਨਾਮ ਸਿੰਘ, ਪਤਾ ਜ਼ਿਲ੍ਹਾ ਪਟਿਆਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਮੈਂ ਐਮਟੈਕ ਤੇ ਸਿਵਲ ਇੰਜੀਨੀਅਰਿੰਗ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ ਪੰਜ ਫੁੱਟ ਨੌ ਇੰਚ, ਕਾਸਟ ਜੱਟ ਸਿੱਖ, ਗੋਤ ਭੰਗੂ, ਡੇਟ ਆਫ ਬਰਥ ਪੰਦਰਾਂ ਨੌ ਉੱਨੀ ਸੌ ਪਚਾਨਵੇਂ ਦਾ ਜੀ। ਕੰਮ ਕੈਨੇਡਾ ਦੇ ਵਿੱਚ ਪੀਆਰ ਹੈ ਮੁੰਡਾ ਤੇ civil engineer at a project in Vancouver ਦੇ ਵਿੱਚ, ਬੀਸੀ ਦੇ ਵਿੱਚ।
ਛੇ ਕਿੱਲੇ ਜ਼ਮੀਨ ਹੈ, ਤਿੰਨ ਤਿੰਨ ਕਿੱਲੇ ਦੋਨੇ ਭਰਾਵਾਂ ਨੂੰ ਆਉਂਦੇ ਤੇ ਦੋ ਫਲੈਟ ਨੇ, ਇੱਕ ਇੱਕ ਫਲੈਟ ਦੋਨੇ ਭਰਾਵਾਂ ਨੂੰ ਆਉਂਦੇ ਨੇ। ਕੁੜੀ ਇੰਜੀਨੀਅਰ ਹੋਵੇ ਜਾਂ ਮੈਡੀਕਲ ਲਾਈਨ ਦੇ ਵਿੱਚ ਹੋਵੇ, ਪੰਜ ਫੁੱਟ ਦੋ ਇੰਚ ਤੋਂ ਨੌਂ ਇੰਚ ਤੱਕ ਕੱਦ ਹੋਵੇ। ਸੰਗਰੂਰ, ਮਾਨਸਾ, ਬਰਨਾਲਾ ਤੇ ਬਠਿੰਡਾ ਇਹ ਜ਼ਿਲ੍ਹਿਆਂ ਨੂੰ ਪਹਿਲ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਆਸਟ੍ਰੇਲੀਆ ਤੋਂ ਆ ਜੀ, ਨਾਮ ਸਿੰਘ, ਜ਼ਿਲ੍ਹਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਗ੍ਰੈਜੂਏਟ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਇੱਕੀ ਨੌ ਦੋ ਹਜ਼ਾਰ ਦੀ ਹੈ ਜੀ। ਕੰਮ ਆਸਟ੍ਰੇਲੀਆ ਦੇ ਵਿੱਚ ਹੈ ਤੇ ਪਲੱਸ ਗਿਆਰਾਂ ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਕਿਉਂਕਿ ਇਕੱਲਾ ਇਕੱਲਾ ਹੈ। ਕੁੜੀ ਆਸਟ੍ਰੇਲੀਆ ਪੀ ਆਰ ਹੋਵੇ, ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ, ਨਾਮ ਸਿੰਘ, ਪਤਾ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, ਭੈਣ ਇੱਕ ਕੈਨੇਡਾ ਪੀ ਆਰ ਹੈ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਗੋਤ ਧਾਮੀ, ਡੇਟ ਆਫ ਬਰਥ ਚਾਰ ਦੋ ਦੋ ਹਜ਼ਾਰ ਪੰਜ ਦਾ। ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਮੁੰਡਾ, ਚਾਰ ਖੇਤ ਜ਼ਮੀਨ ਆ ਤੇ ਦੋ ਪਲਾਟ ਨੇ, ਟਰੱਕ ਮਕੈਨਿਕ ਹੈ ਕੈਨੇਡਾ ਦੇ ਵਿੱਚ। ਕੁੜੀ ਕੈਨੇਡਾ ਪੀ ਆਰ ਹੋਵੇ, ਐਮ ਬੀ ਮਾਫ, ਮੈਰਿਜ ਬਿਊਰੋ ਵਾਲੇ ਭਾਈ ਫੋਨ ਨਾ ਕਰਿਓ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ, ਨਾਮ ਸਿੰਘ, ਰਾਜਪੁਰਾ ਸਿਟੀ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ B S C computer science, M A history ਕੀਤੀ ਹੋਈ ਹੈ, ਭੈਣ ਇੱਕ ਅਨਮੈਰਿਡ ਡਾਕਟਰ ਹੈ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਜੱਟ ਸਿੱਖ, ਗੋਤ ਕੰਗ, ਡੇਟ ਆਫ ਬਰਥ ਸਤਾਈ ਤਿੰਨ ਉੱਨੀ ਸੌ ਪਚਾਨਵੇਂ ਦਾ, ਕੰਮ ਟੀਚਿੰਗ ਜੋਬ ਇਨ ਮੋਹਾਲੀ, ਪਝੱਤਰ ਹਜ਼ਾਰ ਰੁਪਏ ਤਨਖਾਹ ਹੈ, ਸ਼ਹਿਰ ਦੇ ਵਿੱਚ ਆਪਣਾ ਘਰ, ਦੁਕਾਨਾਂ ਤੇ ਸ਼ੋਰੂਮ ਹੈ ਤੇ ਜਿਹੜੇ ਪਿਤਾ ਨੇ ਏ ਐਸ I ਨੇ ਪੰਜਾਬ ਪੁਲਿਸ ਦੇ ਵਿੱਚ। ਸਾਊ ਤੇ ਘਰੇਲੂ ਕੁੜੀ ਦਾ ਰਿਸ਼ਤਾ ਚਾਹੀਦਾ, ਕੋਈ ਮੰਗ ਨਹੀਂ, ਐਮ ਬੀ ਮਾਫ, ਮੈਰਿਜ ਬਿਊਰੋ ਵਾਲੇ ਭਾਈ ਮਾਫ ਕਰਿਓ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਆਸਟ੍ਰੇਲੀਆ ਤੋਂ ਨਾਮ ਸਿੰਘ, ਪਤਾ ਤਰਨਤਾਰਨ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਗ੍ਰੈਜੂਏਸ਼ਨ ਕੀਤੀ ਹੋਈ ਹੈ, ਭੈਣ ਇੱਕ ਗੌਰਮੈਂਟ ਟੀਚਰ ਹੈ, ਭਰਾ ਇੱਕ ਗੌਰਮੈਂਟ ਜੋਬ ਤੇ, ਕੱਦ ਛੇ ਫੁੱਟ, ਕਾਸਟ ਜੱਟ ਸਿੱਖ, ਗੋਤ ਕੰਗ, ਡੇਟ ਆਫ ਬਰਥ ਉੱਨੀ ਸੌ ਬਾਨਵੇਂ ਦਾ ਜੀ। ਆਸਟ੍ਰੇਲੀਆ ਵਿੱਚ ਟਰੱਕ ਡਰਾਈਵਰ ਹੈ, ਆਪਣਾ ਟਰੱਕ ਹੈ, ਓਨਰ ਟਰੱਕ ਦੇ, ਤੇ ਸੱਤ ਕਿੱਲੇ ਮੁੰਡੇ ਨੂੰ ਜ਼ਮੀਨ ਹੈ, ਸੱਤ ਕਿੱਲੇ ਜ਼ਮੀਨ ਲਿਖਾਈ ਹੈ, ਦੋ ਭਰਾ ਨੇ, ਇੱਕ ਵਾਰ ਫੋਨ ਤੇ ਗੱਲ ਕਰ ਲਿਓ ਪਰਿਵਾਰ ਨਾਲ। ਆਸਟ੍ਰੇਲੀਆ ਦੇ ਵਿੱਚ ਕੁੜੀ ਪੀ ਆਰ ਹੋਵੇ ਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ, ਨਾਮ ਕੌਰ, ਜ਼ਿਲ੍ਹਾ ਲੁਧਿਆਣਾ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ ਐਮ ਸੀ ਏ ਇੰਡੀਆ ਤੋਂ ਤੇ I T post graduation diploma ਹੈ ਨਾ ਕੈਨੇਡਾ ਤੋਂ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ ਦੇ ਵਿੱਚ ਪੀ ਆਰ ਆ, ਕੱਦ ਪੰਜ ਫੁੱਟ ਛੇ ਇੰਚ, ਕਾਸਟ ਜੱਟ ਸਿੱਖ, ਗੋਤ ਪੰਧੇਰ, ਡੇਟ ਆਫ ਬਰਥ ਉੱਨੀ ਸੌ ਨੱਬੇ ਦਾ ਜੀ। ਕੈਨੇਡਾ ਦੇ ਵਿੱਚ ਪੀ ਆਰ ਆ ਕੁੜੀ, I T company ਵਿੱਚ ਵਧੀਆ ਆਫਿਸ ਜੋਬ ਹੈ। ਜਿਹੜਾ ਮੁੰਡਾ ਚਾਹੀਦਾ ਸਿਰਫ ਜੱਟ ਸਿੱਖ, ਕੈਨੇਡਾ ਦੇ ਵਿੱਚ ਪੀ ਆਰ ਜਾਂ ਸਿਟੀਜ਼ਨ ਹੋਵੇ ਜਾਂ ਖੁਦ ਪੀ ਆਰ ਹੋ ਸਕਦਾ ਹੋਵੇ, ਨਸ਼ਾ ਰਹਿਤ ਹੋਵੇ, ਕੁੜੀ ਸ਼ਾਰਟ ਟਾਈਮ ਡਿਵੋਰਸਡ ਹੈ, ਬੱਚਾ ਨਹੀਂ ਹੈ। ਇੰਡੀਆ ਵਾਲੇ ਫੋਨ ਨਾ ਕਰਨ, ਬੱਚੇ ਲੁਧਿਆਣਾ ਜ਼ਿਲ੍ਹੇ ਦੇ ਨੇੜੇ ਤੇੜੇ ਦੇ ਜਿਹੜੇ ਇਹਨਾਂ ਨੂੰ ਸੰਪਰਕ ਕਰ ਸਕਦੇ ਆ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ, ਨਾਮ ਸਿੰਘ, ਜ਼ਿਲ੍ਹਾ ਬਠਿੰਡਾ ਸਿਟੀ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ I T I diploma in electrical ਦਾ ਕੀਤਾ ਹੋਇਆ, ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਦਸ ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, ਡੇਟ ਆਫ ਬਰਥ ਵੀਹ ਸੱਤ ਉੱਨੀ ਸੌ ਨੜਿਨਵੇਂ ਦਾ, ਇੰਜੀਨੀਅਰ ਹੈ ਜੀ ਮੁੰਡਾ in power plant, private job ਹੈ, ਪੰਜ ਕਿੱਲੇ ਜ਼ਮੀਨ ਹੈ, ਇੱਕ ਕਿੱਲਾ on road Bathinda on road Bathinda ਦੇ ਵਿੱਚ ਤੇ ਓਨਿੰਗ ਹਾਊਸ ਇਨ ਬਠਿੰਡਾ ਸਿਟੀ ਦੇ ਵਿੱਚ ਹੈ ਜੀ। ਕੁੜੀ ਕੈਨੇਡਾ ਜਾਂ ਆਸਟ੍ਰੇਲੀਆ ਵਰਕ ਪਰਮਿਟ ਤੇ ਜਾਂ ਪੀ ਆਰ ਹੋਵੇ, ਵਿਆਹ ਦਾ ਖਰਚਾ ਮੁੰਡੇ ਵੱਲੋਂ ਜਾਂ ਗੌਰਮੈਂਟ ਜੋਬ ਤੇ ਹੋਵੇ ਕੁੜੀ, ਕੋਈ ਮੰਗ ਨਹੀਂ, ਸਿੰਪਲ ਵਿਆਹ ਕਰਨਾ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ I T I ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਰਮਦਾਸੀਆ ਸਿੱਖ, ਗੋਤ ਕੈਲੇ, ਪੱਚੀ ਬਾਰਾਂ ਉੱਨੀ ਸੌ ਛਿਆਨਵੇਂ ਦਾ ਡੇਟ ਆਫ ਬਰਥ ਹੈ ਜੀ। ਗੌਰਮੈਂਟ ਜੋਬ ਤੇ ਮੁੰਡਾ, ਪੀ ਜੀ ਆਈ ਚੰਡੀਗੜ੍ਹ, ਪੰਤਾਲੀ ਹਜ਼ਾਰ ਰੁਪਈਆ ਪਰ ਮੰਥ ਦੀ ਸੈਲਰੀ ਹੈ। ਕੁੜੀ ਗੌਰਮੈਂਟ ਜੋਬ ਕਰਦੀ ਹੋਵੇ, ਗੁਰਸਿੱਖ ਸਾਦੇ ਪਰਿਵਾਰ ਤੋਂ ਹੋਵੇ, ਕੋਈ ਮੰਗ ਨਹੀਂ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਬਰਨਾਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀ ਸੀ ਏ ਕੀਤੀ ਹੋਈ ਹੈ, ਭੈਣ ਇੱਕ ਮੈਰਿਡ, ਕੈਨੇਡਾ ਪੀ ਆਰ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਛੇ ਇੰਚ, ਕਾਸਟ ਜੱਟ ਸਿੱਖ, ਗੋਤ ਵਿਰਕ, ਡੇਟ ਆਫ ਬਰਥ ਛੇ ਉੱਨੀ ਸੌ ਛਿਆਨਵੇਂ ਦੀ ਜੀ। ਕੰਮ ਦਸ ਕਿੱਲੇ ਜ਼ਮੀਨ, ਕੁੜੀ ਸੋਹਣੀ ਹੋਵੇ, ਕੈਨੇਡਾ ਪੀ ਆਰ ਹੋਵੇ ਜਾਂ ਇੰਡੀਆ ਗੌਰਮੈਂਟ ਜੋਬ ਕਰਦੀ ਹੋਵੇ, ਪੰਜ ਫੁੱਟ ਚਾਰ ਇੰਚ ਕੱਦ ਹੋਵੇ, ਘਰੇਲੂ ਪੜ੍ਹੀ ਲਿਖੀ ਲੜਕੀ ਵਿਚਾਰਨਯੋਗ ਹੈ ਇੰਡੀਆ ਤੋਂ ਤੇ ਐਮ ਬੀ ਮਾਫ। ਮੈਰਿਜ ਬਿਊਰੋ ਵਾਲੇ ਭਾਈ ਫੋਨ ਨਾ ਕਰੇ ਨਾ ਕਰਿਓ। ਤੇ ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਨੇ, ਇੱਕ ਇੰਡੀਅਨ ਤੇ ਇੱਕ ਕੈਨੇਡਾ ਦਾ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਏ ਸੈਣੀ, ਪਤਾ ਕੈਨੇਡਾ ਪੀ ਆਰ ਆ ਮੁੰਡਾ, computer engineering diploma in Canada ਤੋਂ ਕੀਤਾ ਹੋਇਆ, ਭੈਣ ਇੱਕ ਮੈਰਿਡ ਹੈ ਕੈਨੇਡਾ, ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ, ਕੱਦ ਪੰਜ ਫੁੱਟ ਸੱਤ inch, caste Saini, date of birth ਸਤਾਈ ਬਾਰਾਂ ਉੱਨੀ ਸੌ ਬਾਨਵੇਂ ਦਾ, ਕੈਨੇਡਾ ਦੇ ਵਿੱਚ ਪੀ ਆਰ ਹੈ, truck driver to U S A ਤੇ ਗੁੱਡ ਇਨਕਮ ਹੈ, ਮਾਤਾ ਪਿਤਾ ਕੈਨੇਡਾ ਦੇ ਵਿੱਚ ਸੁਪਰ ਵੀਜ਼ਾ ਤੇ ਹੈ। ਕੁੜੀ ਸੋਹਣੀ ਹੋਵੇ, ਕੈਨੇਡਾ ਜਾਂ ਇੰਡੀਆ ਹੋਵੇ, ਸੈਣੀ ਜਾਂ ਜੱਟ ਸਿੱਖ ਕਾਸਟ ਦੀ ਹੋਵੇ। ਲਾਲ ਪੱਟੀ ਦੇ ਵਿੱਚ ਦੋ ਪਰਿਵਾਰ ਦੇ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ ਵੀ, ਨਾਮ ਸਿੰਘ, ਜ਼ਿਲ੍ਹਾ ਫਰੀਦਕੋਟ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਡਿਪਲੋਮਾ ਇਨ I T ਕੀਤਾ ਹੋਇਆ I T ਦੇ ਵਿੱਚ ਤੇ ਭੈਣ ਇੱਕ ਮੈਰਿਡ ਆ ਕੈਨੇਡਾ, ਭਰਾ ਇੱਕ ਅਨਮੈਰਿਡ ਐਡਵੋਕੇਟ ਹਾਈ ਕੋਰਟ ਦੇ ਵਿੱਚ ਚੰਡੀਗੜ੍ਹ, ਕੱਦ ਛੇ ਫੁੱਟ ਆ, ਕਾਸਟ ਜੱਟ ਸਿੱਖ, ਗੋਤ ਸਿੱਧੂ, ਛੱਬੀ ਅੱਠ ਉੱਨੀ ਸੌ ਸਤਾਨਵੇਂ ਦਾ ਡੇਟ ਆਫ ਬਰਥ ਹੈ ਜੀ, ਸੱਠ ਕਿੱਲੇ ਜ਼ਮੀਨ ਹੈ ਤੇ ਹੋਰ ਪ੍ਰਾਪਰਟੀ ਹੈ। ਕੈਨੇਡਾ ਦੇ ਵਿੱਚ ਟਰੱਕਿੰਗ ਇਨ ਬਰੈਂਪਟਨ ਦੇ ਵਿੱਚ ਤੇ ਸੱਠ ਕਿੱਲੇ ਦੋਨੇ ਭਰਾਵਾਂ ਨੂੰ ਤੀਹ ਤੀਹ ਕਿੱਲੇ ਜ਼ਮੀਨ ਆਉਂਦੀ ਹੈ। ਕੁੜੀ ਵਧੀਆ ਜੋਬ ਕਰਦੀ ਹੋਵੇ, ਪੰਜ ਫੁੱਟ ਛੇ ਇੰਚ ਤੋਂ ਪਲੱਸ ਕੱਦ ਹੋਵੇ, ਬਰਾਬਰ ਦੇ ਖਾਨਦਾਨ ਦੀ ਹੋਵੇ ਤੇ ਸੋਹਣੀ ਹੋਵੇ। ਮੁੰਡਾ ਪੱਗ ਬੰਨ੍ਹਦਾ ਹੈ, ਸਰਦਾਰ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਆਸਟ੍ਰੇਲੀਆ ਤੋਂ ਨਾਮ ਸਿੰਘ, ਪਤਾ ਹਰਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ plus two and automotive course in Australia ਤੋਂ ਕੀਤਾ ਹੋਇਆ, ਭੈਣਾਂ ਦੋ ਨੇ, ਇੱਕ ਆਸਟ੍ਰੇਲੀਆ ਵਿੱਚ ਪੀ ਆਰ ਹੈ ਤੇ ਇੱਕ ਕੈਨੇਡਾ ਦੇ ਵਿੱਚ ਪੀ ਆਰ ਹੈ। ਭੈਣ ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ ਤੇ ਭੈਣਾਂ ਦੋਨੇ ਬਾਹਰ ਨੇ। ਕੱਦ ਛੇ ਫੁੱਟ ਦੋ ਇੰਚ, ਕਾਸਟ ਰਮਦਾਸੀਆ ਸਿੱਖ, ਦੋ ਹਜ਼ਾਰ ਦਾ ਡੇਟ ਆਫ ਬਰਥ ਹੈ ਜੀ। ਆਸਟ੍ਰੇਲੀਆ ਦੇ ਵਿੱਚ ਵਰਕ ਪਰਮਿਟ ਤੇ ਮੁੰਡਾ, ਫਾਦਰ ਸਾਹਿਬ ਗੌਰਮੈਂਟ ਜੋਬ ਤੇ ਨੇ।
ਕੁੜੀ ਸੋਹਣੀ ਹੋਵੇ, ਵਧੀਆ ਪਰਿਵਾਰ ਤੋਂ ਹੋਵੇ, ਕੈਨੇਡਾ ਜਾਂ ਆਸਟ੍ਰੇਲੀਆ ਦੇ ਵਿੱਚ ਪੀਆਰ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇਟਲੀ ਤੋਂ ਹੈ ਜੀ। ਨਾਮ ਸਿੰਘ, ਜ਼ਿਲ੍ਹਾ ਫਾਜ਼ਿਲਕਾ, ਜਲਾਲਾਬਾਦ ਤੋਂ ਮੁੰਡਾ ਬਿਲੋਂਗ ਕਰਦਾ ਹੈ। ਅੱਠ ਦੀ ਕਲਾਸ ਕੀਤੀ ਹੋਈ ਹੈ। ਭੈਣਾਂ ਦੋ ਨੇ, ਇੱਕ ਇਟਲੀ ਦੇ ਵਿੱਚ ਪੀਆਰ ਤੇ ਇੱਕ ਇੰਡੀਆ, ਭਰਾ ਇੱਕ ਇਟਲੀ ਦੇ ਵਿੱਚ ਆ। ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ ਪੰਦਰਾਂ ਬਾਰਾਂ ਉੱਨੀ ਸੌ ਇਕਾਨਵੇਂ ਦਾ। ਇਟਲੀ ਦੇ ਵਿੱਚ ਪੀਆਰ ਤੇ ਪਲੱਸ ਸਾਢੇ ਪੰਜ ਕਿੱਲੇ ਜ਼ਮੀਨ ਆ ਦੋਨੇ ਭਰਾਵਾਂ ਨੂੰ। ਕੁੜੀ ਦੀ ਪਲੱਸ ਟੂ, ਬੀਏ, ਪਲੱਸ ਟੂ ਜਾਂ ਬੀਏ ਕਰੀ ਹੋਵੇ। ਮੋਗਾ, ਫਰੀਦਕੋਟ, ਕੋਟਕਪੂਰਾ, ਮੁਕਤਸਰ ਸਾਹਿਬ ਨੂੰ ਪਹਿਲ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਕੌਰ, ਜ਼ਿਲ੍ਹਾ ਸੰਗਰੂਰ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਜੀ ਐਨ ਐਮ, ਬੀਐਸਸੀ ਜਿਹੜੀ ਨਰਸਿੰਗ ਹੈ ਜੀ ਇਹ ਪੜ੍ਹਾਈ ਹੈ ਨਾ, ਜੀ ਐਨ ਐਮ ਤੇ ਬੀਐਸਸੀ ਕਰੀ ਹੋਈ ਹੈ। ਭੈਣਾਂ ਦੋ ਨੇ, ਇੱਕ ਕੈਨੇਡਾ ਤੇ ਇੱਕ ਇੰਡੀਆ, ਭਰਾ ਇੱਕ ਮੈਰਿਡ ਕੈਨੇਡਾ, ਕੱਦ ਪੰਜ ਫੁੱਟ ਦੋ ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਚੌਵੀ ਸੱਤ ਤਰਾਨਵੇਂ ਦਾ ਜੀ। ਕੰਮ ਦੋ ਹਜ਼ਾਰ ਬਾਈ ਤੋਂ ਕੈਨੇਡਾ ਦੇ ਵਿੱਚ ਪੀਆਰ ਹੈ, ਨਰਸਿੰਗ ਅੰਟਾਰੀਓ। ਮੁੰਡਾ ਜੱਟ ਸਿੱਖ ਕੈਨੇਡਾ ਤੋਂ ਹੋਵੇ, ਵਰਕ ਪਰਮਿਟ ਜਾਂ ਪੀਆਰ ਹੋਵੇ, ਦਸ ਤੋਂ ਪੰਦਰਾਂ ਕਿੱਲੇ ਜਿਹੜੀ ਜ਼ਮੀਨ ਹੋਵੇ। ਸੰਗਰੂਰ, ਬਰਨਾਲਾ, ਪਟਿਆਲਾ, ਮਾਨਸਾ, ਮੋਗਾ, ਲੁਧਿਆਣਾ ਇਹ ਏਰੀਆ ਨੂੰ ਪਹਿਲ ਹੈ, ਇੱਥੋਂ ਦੇ ਹੀ ਇਹਨਾਂ ਨੂੰ ਫੋਨ ਕਰਨ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਇੰਡੀਆ ਤੋਂ। ਅਗਲਾ ਰਿਸ਼ਤਾ ਨਾਮ ਸਿੰਘ, ਪਤਾ ਜ਼ਿਲ੍ਹਾ ਬਰਨਾਲਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਐਮ ਏ ਪੋਲੀਟੀਕਲ ਸਾਇੰਸ ਦੀ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਗੋਤ ਮਾਨ, ਇੱਕ ਦੋ ਉੱਨੀ ਸੌ ਬਾਨਵੇਂ ਦਾ ਡੇਟ ਆਫ ਬਰਥ ਹੈ ਜੀ। ਕੰਮ ਇਮੀਗ੍ਰੇਸ਼ਨ ਆਫਿਸ ਹੈ ਆਪਣਾ ਤੇ ਚਾਰ ਕਿੱਲੇ ਜ਼ਮੀਨ ਆ, ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਹੈ। ਕੁੜੀ ਕੈਨੇਡਾ ਦੇ ਵਿੱਚ ਜਾਂ ਯੂਕੇ ਜਾਂ ਯੂ ਐਸ ਏ, ਇਹਨਾਂ ਤਿੰਨੇ ਕੰਟਰੀਆਂ ਦੇ ਵਿੱਚ ਕਿਤੇ ਵੀ ਪੀਆਰ ਹੋਵੇ, ਇੰਡੀਆ ਤੋਂ ਜੀ ਐਨ ਐਮ ਜਾਂ ਬੀਐਸਸੀ ਨਰਸਿੰਗ ਕਰੀ ਹੋਵੇ ਜੇ ਕੁੜੀ ਇੰਡੀਆ ਤੋਂ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਨੰਬਰ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਆਸਟ੍ਰੇਲੀਆ ਤੋਂ ਨੋਟ ਕਰੋ। ਨਾਮ ਸਿੰਘ, ਪਤਾ ਜ਼ਿਲ੍ਹਾ ਮੋਹਾਲੀ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਬੀਟੈਕ ਸਿਵਲ ਤੇ ਐਮਟੈਕ ਤੇ ਮਾਸਟਰ ਇਨ ਆਸਟ੍ਰੇਲੀਆ ਤੋਂ ਕੀਤੀ ਹੋਈ ਹੈ। ਭੈਣ ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ, ਕੱਦ ਪੰਜ ਫੁੱਟ ਗਿਆਰਾਂ inch, caste Ramdasia Sikh, date of birth ਉੱਨੀ ਸੌ ਪਚਾਨਵੇਂ ਦਾ। ਕੰਮ ਆਸਟ੍ਰੇਲੀਆ, ਵਰਕ ਪਰਮਿਟ ਤੇ ਮੁੰਡਾ। ਕੁੜੀ ਵੈਲ ਸੈਟਲਡ ਹੋਵੇ ਇਨ ਆਸਟ੍ਰੇਲੀਆ ਔਰ ਵੈਲ ਐਜੂਕੇਟਡ ਹੋਵੇ, ਬੀਟੈਕ ਕਰੀ ਹੋਵੇ ਜਾਂ ਡਾਕਟਰ, ਇੰਡੀਆ ਨੂੰ ਜਿਹੜੀ ਪਹਿਲ ਹੈ ਬੀਟੈਕ ਜਾਂ ਡਾਕਟਰ ਲਾਈਨ ਦੇ ਵਿੱਚ, ਤੇ ਸਿਰਫ ਰਮਦਾਸੀਆ ਸਿੱਖ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਮੋਗਾ ਤੋਂ ਕੁੜੀ ਮੁੰਡਾ ਬਿਲੋਂਗ ਕਰਦਾ ਹੈ। ਬੀਐਸਸੀ ਐਗਰੀਕਲਚਰ ਤੇ ਐਮਐਸਸੀ ਐਗਰੋਨੋਮੀ ਜਿਹੜੀ ਪੜ੍ਹਾਈ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਸੌਰੀ ਛੇ ਫੁੱਟ ਇੱਕ ਇੰਚ, ਕਾਸਟ ਜੱਟ ਸਿੱਖ, ਗੋਤ ਮਾਨ, ਨੌ ਦਸ ਉੱਨੀ ਸੌ ਚੁਰਾਨਵੇਂ ਦਾ ਡੇਟ ਆਫ ਬਰਥ ਹੈ ਜੀ। ਤੀਹ ਕਿੱਲੇ ਜ਼ਮੀਨ ਆਉਂਦੀ ਹੈ ਮੁੰਡੇ ਨੂੰ, ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ, ਵਧੀਆ ਪਰਿਵਾਰ ਦੀ ਪੜ੍ਹੀ ਲਿਖੀ ਘਰੇਲੂ ਕੁੜੀ ਹੋਵੇ, ਪੰਜ ਫੁੱਟ ਚਾਰ ਇੰਚ ਤੋਂ ਕੱਦ ਘੱਟ ਨਾ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਕੌਰ, ਜ਼ਿਲ੍ਹਾ ਪਟਿਆਲਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਬੀਐਸਸੀ ਸੀਐਸਐਮ, ਬੀਐਸਸੀ ਦਾ ਤਾਂ ਪਤਾ ਸੀ, ਪਰ ਸੀਐਸਐਮ ਦੀ ਫੁੱਲ ਫਾਰਮ ਜ਼ਰੂਰ ਦੱਸਿਓ ਜਿਨ੍ਹਾਂ ਨੂੰ ਪਤਾ ਹੈ। ਇਨ ਇੰਡੀਆ ਤੋਂ ਕੀਤੀ ਹੋਈ ਹੈ ਤੇ ਪੋਸਟ ਗ੍ਰੈਜੂਏਸ਼ਨ ਕੁੜੀ ਨੇ ਕੈਨੇਡਾ ਤੋਂ ਕੀਤੀ ਹੋਈ ਹੈ। ਭਰਾ ਭੈਣ ਕੋਈ ਨਹੀਂ, ਭਰਾ ਦੋ ਨੇ, ਇੱਕ ਅਨਮੈਰਿਡ ਕੈਨੇਡਾ ਤੇ ਇੱਕ ਅਨਮੈਰਿਡ ਇੰਡੀਆ।
ਕੱਦ ਪੰਜ ਫੁੱਟ ਚਾਰ ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਤਿੰਨ ਦੋ ਹਜ਼ਾਰ ਦਾ ਜੀ। ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਕੁੜੀ, ਗੁਰਸਿੱਖ ਪਰਿਵਾਰ, ਮਾਤਾ ਪਿਤਾ ਅੰਮ੍ਰਿਤਧਾਰੀ ਹਨ। ਮੁੰਡਾ ਕੈਨੇਡਾ ਪੀਆਰ ਹੋਵੇ, ਸਾਫ ਸੂਰਤ ਪਰਿਵਾਰ ਹੋਵੇ, ਨੋ ਡਰਿੰਕਿੰਗ, ਦਾਰੂ ਸ਼ਰਾਬ ਵਗੈਰਾ ਜਾਂ ਤੇ no truck driver, truck line ਦੇ ਵਿੱਚ ਮੁੰਡਾ ਨਾ ਹੋਵੇ। ਕੁੜੀ ਇੰਡੀਆ ਆਈ ਹੋਈ ਹੈ, ਪਟਿਆਲਾ ਏਰੀਏ ਦੇ ਵਿੱਚੋਂ, ਜਿਹੜੇ ਪੰਜਾਹ ਕਿਲੋਮੀਟਰ ਏਰੀਏ ਦੇ ਪਟਿਆਲੇ ਤੋਂ, ਇਹਨਾਂ ਨੂੰ ਫੋਨ ਕਰ ਸਕਦੇ ਨੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਇੰਡੀਆ ਤੋਂ ਹੈ, ਨਾਮ ਸਿੰਘ, ਜ਼ਿਲ੍ਹਾ ਪਟਿਆਲਾ ਤੋਂ ਮੁੰਡਾ ਬਿਲੋਂਗ ਕਰਦਾ ਹੈ। ਪੜ੍ਹਾਈ ਬੀਕਾਮ, ਡਿਪਲੋਮਾ ਆਫ ਕੰਪਿਊਟਰ ਦਾ ਕੀਤਾ ਹੋਇਆ। ਭੈਣਾਂ ਦੋ, ਮੈਰਿਡ ਨੇ ਦੋਨੇ ਤੇ ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ। ਕੱਦ ਛੇ ਫੁੱਟ, caste Saini, date of birth ਸੋਲਾਂ ਗਿਆਰਾਂ ਉੱਨੀ ਸੌ ਛਿਆਨਵੇਂ ਦਾ ਜੀ। ਪੰਜਾਬ ਗੌਰਮੈਂਟ ਸਰਵਿਸ ਤੇ ਮੁੰਡਾ, ਕਲਾਸ ਵੀਹ ਦੇ ਵਿੱਚ ਤੇ ਫਾਦਰ ਸਾਹਿਬ ਰਿਟਾਇਰਡ ਨੇ ਗੌਰਮੈਂਟ ਜੋਬ ਤੋਂ। ਕੁੜੀ ਪੜ੍ਹੀ ਲਿਖੀ ਤੇ ਸੋਹਣੀ ਹੋਵੇ, ਪੰਜ ਫੁੱਟ ਚਾਰ ਇੰਚ ਤੋਂ ਜਿਹੜਾ ਕੱਦ ਪਲੱਸ ਹੋਵੇ, ਕਿਉਂਕਿ ਮੁੰਡੇ ਦਾ ਕੱਦ ਛੇ ਫੁੱਟ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਯੂ ਐਸ ਏ ਤੋਂ ਹੈ ਜੀ, ਨਾਮ ਸਿੰਘ, ਪਤਾ ਜ਼ਿਲ੍ਹਾ ਬਰਨਾਲਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਆਸਟ੍ਰੇਲੀਆ। ਕੱਦ ਛੇ ਫੁੱਟ ਇੱਕ ਇੰਚ, ਕਾਸਟ ਜੱਟ ਸਿੱਖ, ਗੋਤ ਵੜਿੰਗ, ਡੇਟ ਆਫ ਬਰਥ ਪੰਜ ਛੇ ਅਠਾਨਵੇਂ ਦਾ ਜੀ। U S A work permit ਤੇ ਟਰੱਕਿੰਗ ਦਾ ਕੰਮ ਹੈ ਤੇ ਸੋਲਾਂ ਕਿੱਲੇ ਜ਼ਮੀਨ ਆ, ਦੋਨਾਂ ਨੂੰ ਅੱਠ ਅੱਠ ਕਿੱਲੇ ਜ਼ਮੀਨ ਆਉਂਦੀ ਹੈ ਤੇ ਮਾਮਾ ਜੀ ਵੀ ਇਹਨਾਂ ਦੇ ਜਿਹੜੇ ਯੂ ਐਸ ਏ ਨੇ ਮੁੰਡੇ ਕੋਲ। ਕੁੜੀ U S A P R ਜਾਂ ਸਿਟੀਜ਼ਨ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਹੈ, ਨਾਮ ਕੌਰ, ਪਤਾ ਫਤਿਹਗੜ੍ਹ ਸਾਹਿਬ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਸਟੱਡੀ ਕੈਨੇਡਾ ਤੋਂ ਕੀਤੀ ਹੋਈ ਹੈ। ਭੈਣ ਇੱਕ ਅਨਮੈਰਿਡ ਕੈਨੇਡਾ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਦੋ ਇੰਚ, ਕਾਸਟ ਜੱਟ ਸਿੱਖ ਆ ਜੀ। ਕੁੜੀ ਦੀ ਡੇਟ ਆਫ ਬਰਥ ਉੱਨੀ ਗਿਆਰਾਂ ਉੱਨੀ ਸੌ ਸਤਾਨਵੇਂ ਦਾ, ਕੈਨੇਡਾ ਦੇ ਵਿੱਚ ਪੀ ਆਰ ਹੈ, ਮੈਡੀਕਲ ਲੈਬ ਟੈਕਨੀਸ਼ੀਅਨ ਹੈ ਤੇ ਪਿਤਾ ਕੋਲ ਪੰਜ ਕਿੱਲੇ ਜ਼ਮੀਨ ਹੈ। ਇਹਨਾਂ ਦੇ ਭਰਾ ਨਹੀਂ ਹੈਗਾ, ਇੱਕ ਕੁੜੀ ਅਨਮੈਰਿਡ ਉਹ ਵੀ ਕੈਨੇਡਾ ਤੇ ਇਹ ਕੁੜੀ ਵੀ ਕੈਨੇਡਾ ਪੀ ਆਰ ਹੈ। ਦੋਨੇ ਭੈਣਾਂ ਕੈਨੇਡਾ ਨੇ, ਭਰਾ ਨਹੀਂ ਹੈਗਾ। ਤੇ ਪਰ ਹੱਥ ਜੋੜ ਕੇ ਬੇਨਤੀ ਹੈ, ਜਿਵੇਂ ਇਹਨਾਂ ਨੇ ਲਿਖਾਇਆ ਉਹੀ ਬੰਦੇ ਫੋਨ ਕਰਨ, ਫਾਲਤੂ ਬੰਦਾ ਫੋਨ ਨਾ ਕਰੇ ਇਹਨਾਂ ਨੂੰ। ਮੁੰਡਾ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਜਾਂ ਪੀ ਆਰ ਹੋਵੇ, ਦਸ ਤੋਂ ਬਾਰਾਂ ਕਿੱਲੇ ਜ਼ਮੀਨ ਹੋਵੇ, ਕੱਦ ਛੇ ਫੁੱਟ ਤੋਂ ਘੱਟ ਨਾ ਹੋਵੇ, ਆ ਸੋਰੀ ਛੇ ਫੁੱਟ ਤੋਂ ਕੱਦ ਜਿਹੜਾ ਘੱਟ ਹੋਵੇ, ਛੇ ਫੁੱਟ ਤੋਂ ਜ਼ਿਆਦਾ ਨਾ ਹੋਵੇ, ਸਾਲ ਛੋਟਾ ਜਾਂ ਦੋ ਸਾਲ ਤੱਕ ਵੱਡਾ ਉਮਰ ਦੇ ਵਿੱਚ ਚੱਲ ਸਕਦਾ। ਟਰੱਕ ਲਾਈਨ ਵਾਲੇ ਫੋਨ ਨਾ ਕਰਨ ਤੇ ਮੈਰਿਜ ਬਿਊਰੋ ਵਾਲੇ ਭਾਈ ਇਹਨਾਂ ਨੂੰ ਫੋਨ ਨਾ ਕਰਨ। ਜਿਵੇਂ ਲਿਖਾਇਆ ਸਮਝ ਕੇ ਡਾਟਾ ਫਿਰ ਫੋਨ ਕਰਨਾ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ, ਨਾਮ ਸਿੰਘ, ਪਤਾ ਹਰਿਆਣਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਪਲੱਸ ਟੂ ਬਿਜ਼ਨਸ ਅਕਾਊਂਟਿੰਗ ਦੀ ਕੀਤੀ ਹੋਈ ਹੈ। ਭੈਣ ਇੱਕ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਜੱਟ ਸਿੱਖ, ਗੋਤ ਖੰਗਪੁਰ, ਡੇਟ ਆਫ ਬਰਥ ਛੇ ਤਿੰਨ ਉੱਨੀ ਸੌ ਅਠਾਨਵੇਂ ਦਾ ਜੀ। ਕੰਮ ਸੋਲਾਂ ਕਿੱਲੇ ਜ਼ਮੀਨ ਹੈ, ਕੈਨੇਡਾ ਦੇ ਵਿੱਚ ਮੁੰਡਾ ਪੀ ਆਰ ਹੈ। ਕੁੜੀ ਵਧੀਆ ਪਰਿਵਾਰ ਤੋਂ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ, ਨਾਮ ਕੌਰ, ਜ਼ਿਲ੍ਹਾ ਫਿਰੋਜ਼ਪੁਰ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਬੀਏ ਆਰਟ ਕੰਪਿਊਟਰ ਬੇਸਿਕ ਕੀਤਾ ਹੋਇਆ। ਭੈਣ ਇੱਕ ਮੈਰਿਡ, ਭਰਾ ਦੋ ਮੈਰਿਡ, ਕੱਦ ਪੰਜ ਫੁੱਟ ਦੋ ਇੰਚ, ਕਾਸਟ ਮਜ਼੍ਹਬੀ ਸਿੱਖ, ਡੇਟ ਆਫ ਬਰਥ ਤੇਰਾਂ ਚਾਰ ਉੱਨੀ ਸੌ ਤਰਾਨਵੇਂ ਦਾ। ਕੁੜੀ ਸਿੰਪਲ ਸੋਬਰ, ਘਰ ਸੰਭਾਲਣ ਵਾਲੀ ਹੈ ਤੇ ਮਾਤਾ ਪਿਤਾ ਮਾਤਾ ਗੌਰਮੈਂਟ ਜੋਬ ਤੇ ਹੈ।
ਰਿਸ਼ਤਾ ਮੁੰਡਾ ਐਜੂਕੇਟਡ ਤੇ ਬਿਜ਼ਨਸਮੈਨ ਹੋਵੇ ਜਾਂ ਵਧੀਆ ਐਜੂਕੇਟਡ ਹੋਵੇ ਤੇ ਬਿਜ਼ਨਸਮੈਨ ਹੋਵੇ, ਛੋਟਾ ਪਰਿਵਾਰ ਹੋਵੇ ਤੇ ਵਧੀਆ ਸੁਭਾਅ ਦਾ ਮੁੰਡਾ ਚਾਹੀਦਾ ਇਹਨਾਂ ਨੂੰ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ। ਜਿਸ ਤਰ੍ਹਾਂ ਇਹਨਾਂ ਨੇ ਪੂਰਾ ਡਾਟਾ ਲਿਖਵਾਇਆ, ਉਸੇ ਤਰ੍ਹਾਂ ਸਮਝ ਕੇ ਡਾਟੇ ਨੂੰ ਫੋਨ ਕਰੋ। ਅਗਲਾ ਰਿਸ਼ਤਾ ਯੂ ਐਸ ਏ ਤੋਂ ਹੈ ਜੀ। ਨਾਮ ਸਿੰਘ, ਜ਼ਿਲ੍ਹਾ ਕਪੂਰਥਲਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ B Com, M B A in finance marketing ਦੀ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਦਸ ਇੰਚ ਤੇ ਕਾਸਟ ਆ ਜਿਹੜੀ ਲੁਬਾਣਾ ਸਿੱਖ, ਡੇਟ ਆਫ ਬਰਥ ਉੱਨੀ ਸੌ ਤਰਾਨਵੇਂ ਦੀ, ਕੰਮ transport in U S A, America ਦੇ ਵਿੱਚ ਟਰਾਂਸਪੋਰਟ ਹੈ ਇਹਨਾਂ ਦੀ ਆਪਣੀ ਤੇ ਐਜੂਕੇਟਡ ਕੁੜੀ ਦਾ ਰਿਸ਼ਤਾ ਚਾਹੀਦਾ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਕੌਰ, ਅੰਮ੍ਰਿਤਧਾਰੀ ਹੈ ਜੀ ਕੁੜੀ, ਪਤਾ ਮੋਹਾਲੀ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ chartered accountant C A plus I S A, C A ਦਾ ਤਾਂ ਪਤਾ, I S A ਦਾ ਜ਼ਰੂਰ ਫੁੱਲ ਫਾਰਮ ਦੱਸਿਓ ਤੇ ਬੀਕਾਮ ਜਿਹੜੀ ਪੜ੍ਹਾਈ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ ਹੈ, ਕੱਦ ਪੰਜ ਫੁੱਟ ਦੋ ਇੰਚ, ਕਾਸਟ ਜੱਟ ਸਿੱਖ, ਗੋਤ ਗੁਰਾਇਆ, ਡੇਟ ਆਫ ਬਰਥ ਅੱਠ ਇੱਕ ਉੱਨੀ ਸੌ ਛਿਆਨਵੇਂ ਦੀ ਹੈ ਜੀ। ਸੀਨੀਅਰ ਅਕਾਊਂਟੈਂਟ, ਅਕਾਊਂਟਿੰਗ ਮੈਨੇਜਰ ਹੈ ਇਨ ਯੂ ਐਸ ਕੰਪਨੀ ਦੇ ਵਿੱਚ। ਡੇਢ ਲੱਖ ਰੁਪਈਆ ਤਾਂ ਜਿਹੜੀ ਇਹਨਾਂ ਦੀ ਤਨਖਾਹ ਹੈ। ਇਹ ਕੁੜੀ ਇੰਡੀਆ ਦੇ ਵਿੱਚ ਹੈ ਮੋਹਾਲੀ ਤੇ ਕੰਪਨੀ ਯੂ ਐਸ। ਬਾਕੀ ਪਰਿਵਾਰ ਨਾਲ ਜਿਹੜੀ ਗੱਲਬਾਤ ਜ਼ਿਆਦਾ ਕਰ ਲਿਓ। ਮੁੰਡਾ ਅੰਮ੍ਰਿਤਧਾਰੀ, ਪੜ੍ਹਿਆ ਲਿਖਿਆ ਹੋਵੇ, ਚੰਗੀ ਨੌਕਰੀ ਤੇ ਜ਼ਮੀਨ ਜਾਇਦਾਦ ਵਾਲਾ, ਜਾਇਦਾਦ ਵਾਲੇ ਹੀ ਸੰਪਰਕ ਕਰਨ ਤੇ ਪਹਿਲ ਆ ਜਿਹੜੀ ਉਹ ਚੰਡੀਗੜ੍ਹ ਤੇ ਮੋਹਾਲੀ ਨੂੰ ਹੈ, ਇੱਥੋਂ ਦੇ ਨੇੜੇ ਦੇ ਇਹਨਾਂ ਨੂੰ ਫੋਨ ਕਰ ਸਕਦੇ। ਸਮਝ ਲਿਆ ਕਰੋ ਜੀ ਡਾਟਾ, ਫਿਰ ਫੋਨ ਕਰਿਆ ਕਰੋ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਆਸਟ੍ਰੇਲੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਪਤਾ ਬਾਘਾ ਪੁਰਾਣਾ ਦੇ ਨੇੜੇ ਤੋਂ ਹੈ ਜਿਹੜਾ ਪਿੰਡ ਇਹਨਾਂ ਦਾ ਤੇ ਲੁਧਿਆਣੇ ਵੀ ਇਹਨਾਂ ਦੀ ਰਿਹਾਇਸ਼ ਹੈ। B S C aviation, master in international hotel management, Australia ਤੋਂ ਇਹ ਪੜ੍ਹਾਈ ਕੀਤੀ ਹੋਈ ਹੈ। ਭੈਣ ਇੱਕ ਅਨਮੈਰਿਡ, ਆਸਟ੍ਰੇਲੀਆ ਦੇ ਵਿੱਚ ਪੀ ਆਰ ਹੈ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ, ਕੱਦ ਪੰਜ ਫੁੱਟ ਨੌ ਇੰਚ, ਕਾਸਟ ਜੱਟ ਸਿੱਖ, ਗੋਤ ਮਾਨ, ਡੇਟ ਆਫ ਬਰਥ ਛੇ ਉੱਨੀ ਸੌ ਅਠਾਨਵੇਂ ਦਾ। ਆਸਟ੍ਰੇਲੀਆ ਦੇ ਵਿੱਚ ਪਾਰਕਿੰਗ ਇੰਸਪੈਕਟਰ ਆ ਮੁੰਡਾ, ਵਧੀਆ ਚੰਗਾ ਜਿਹੜਾ ਉੱਥੇ ਸੈਟਅਪ। ਚੌਦਾਂ ਕਿੱਲੇ ਜ਼ਮੀਨ ਆ ਜੀ ਤੇ ਤਿੰਨ ਮਕਾਨ ਨੇ, ਇੱਕ ਮਕਾਨ ਪਿੰਡ ਹੈ ਤੇ ਦੋ ਲੁਧਿਆਣੇ ਨੇ। ਕੈਪਟਨ ਮਾਨ ਜੀ ਆਸਟ੍ਰੇਲੀਆ ਕੱਪੜਾ ਫੈਕਟਰੀ ਹੈ ਇਹਨਾਂ ਦੀ ਆਪਣੀ ਤੇ ਫਾਦਰ ਸਾਹਿਬ ਜਿਹੜੇ ਕੈਪਟਨ ਆਫ ਆਰਮੀ ਦੇ ਵਿੱਚੋਂ ਰਿਟਾਇਰਡ ਨੇ। ਕੁੜੀ ਆਸਟ੍ਰੇਲੀਆ ਦੇ ਵਿੱਚ ਪੀ ਆਰ, ਜੱਟ ਸਿੱਖ ਹੋਵੇ, ਪਿੰਡ ਤੋਂ ਸੱਤਰ ਕਿਲੋਮੀਟਰ ਏਰੀਏ ਨੂੰ ਜਿਹੜੀ ਪਹਿਲ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਵਟਸਐਪ ਨੰਬਰ ਹੈ, ਕਿਉਂਕਿ ਬਾਹਰ ਨੇ ਤਾਂ ਵਟਸਐਪ 'ਤੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਫਿਰੋਜ਼ਪੁਰ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ diploma of civil engineering Canada ਤੋਂ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ, ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ, ਡੇਟ ਆਫ ਬਰਥ ਉੱਨੀ ਸੌ ਨੜਿਨਵੇਂ ਦਾ। ਕੰਮ ਕੈਨੇਡਾ ਦੇ ਵਿੱਚ ਪੀ ਆਰ ਹੈ, ਵਰਕ ਇਨ ਟਰੱਕਿੰਗ ਦਾ ਕੰਮ ਆ ਵਧੀਆ ਤੇ ਕੁੜੀ ਸੋਹਣੀ ਹੋਵੇ, ਡਿਗਰੀ ਹੋਲਡਰ ਹੋਵੇ, ਬੀਐਸਸੀ ਨਰਸਿੰਗ ਤੇ ਫਾਰਮੇਸੀ ਨੂੰ ਪਹਿਲ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦਾ ਨੰਬਰ ਦਿੱਤਾ ਹੋਇਆ ਡਾਇਰੈਕਟ, ਦੋ ਨੰਬਰ ਨੇ, ਕੈਨੇਡਾ ਦੇ ਮੈਂ ਪਹਿਲਾਂ ਵੀ ਕਿਹਾ ਵੀ ਜਿੰਨੇ ਬਾਹਰ ਵਾਲੇ ਨੰਬਰ ਹੁੰਦੇ ਆ, ਭਾਵੇਂ ਇੰਡੀਅਨ ਨੰਬਰ ਹੋਣ, ਜੇ ਫੋਨ ਨਹੀਂ ਵੀ ਲੱਗਦਾ ਤਾਂ WhatsApp ਕਰ ਲਿਆ ਕਰੋ, ਪਰ ਤੁਸੀਂ ਡਾਇਰੈਕਟ ਫੋਨ ਕਰ ਸਕਦੇ ਹੋ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਅੰਬੋਹਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਆ, ਭੈਣ ਇੱਕ ਮੈਰਿਡ, ਭਰਾ ਇੱਕ ਅਨਮੈਰਿਡ, ਕੱਦ ਪੰਜ ਫੁੱਟ ਛੇ ਇੰਚ, ਕਾਸਟ ਅਰੋੜਾ ਸਿੱਖ, ਗੋਤ ਕਲਰਾ, ਡੇਟ ਆਫ ਬਰਥ ਤਰਤਾਲੀ ਸਾਲ ਦੀ ਉਮਰ ਹੈ ਜੀ। ਐਲੂਮੀਨੀਅਮ ਗੇਟ ਫੈਬਰੀਕੇਟਰ ਦਾ ਜਿਹੜਾ ਇਹਨਾਂ ਦਾ ਕੰਮ ਹੈ ਤੇ ਸੈਲਫ ਸ਼ੌਪ ਆਪਣੀ, ਤੇ ਘਰ ਵਾਲੀ ਦੀ ਜਿਹੜੀ ਸਵਰਗ ਹੋ ਸੁਧਾਰ ਗਏ ਸੀਗੇ, ਤੇ ਇੱਕ ਬੇਟੀ ਤੇਰਾਂ ਸਾਲ ਦੀ ਤੇ ਇੱਕ ਬੇਟਾ ਦਸ ਸਾਲ ਦਾ। ਕੁੜੀ ਕੋਲ ਭਾਵੇਂ ਇੱਕ ਬੇਟੀ ਹੋਵੇ ਜਾਂ ਬਿਨਾਂ ਬੱਚੇ ਵਾਲੇ, ਇਹਨਾਂ ਨੂੰ ਸੰਪਰਕ ਕਰ ਸਕਦੇ ਨੇ। ਇਹ ਧਿਆਨ ਨਾਲ ਡਾਟਾ ਪੜ੍ਹ ਕੇ ਪਰਿਵਾਰ ਨਾਲ ਡਾਇਰੈਕਟ ਗੱਲ ਕਰੋ ਜੀ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ। ਅਗਲਾ ਰਿਸ਼ਤਾ ਕੈਨੇਡਾ ਤੋਂ ਆ ਜੀ। ਨਾਮ ਸਿੰਘ, ਅੰਬਾਲਾ ਖਾਸ ਸਿਟੀ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਬਿਜ਼ਨਸ ਮੈਨੇਜਮੈਂਟ ਦੀ ਡਿਪਲੋਮਾ ਕੈਨੇਡਾ ਤੋਂ ਕੀਤਾ ਹੋਇਆ, ਭੈਣ ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ, ਕੱਦ ਛੇ ਫੁੱਟ, ਕਾਸਟ ਜੱਟ ਸਿੰਘ, ਗੋਤ ਬਾਜਵਾ, ਡੇਟ ਆਫ ਬਰਥ ਦੋ ਹਜ਼ਾਰ ਦਾ ਜੀ। ਕੈਨੇਡਾ ਦੇ ਵਿੱਚ ਪੀਆਰ ਆ ਮੁੰਡਾ, ਟਰੱਕਿੰਗ ਜੋਬ ਹੈ, ਐਨੂਅਲ ਇੱਕ ਲੱਖ ਡਾਲਰ ਜਿਹੜੀ ਇਨਕਮ ਹੈ, ਪੰਜ ਕਿੱਲੇ ਸ਼ਹਿਰੀ ਜ਼ਮੀਨ, ਅੱਠ ਪਲਾਟ ਸ਼ਹਿਰੀ ਨੇ। ਕੁੜੀ ਸੋਹਣੀ ਹੋਵੇ, ਕੱਦ ਪੰਜ ਫੁੱਟ ਛੇ ਇੰਚ ਤੋਂ ਘੱਟ ਨਾ ਹੋਵੇ, ਬੀਐਸਸੀ ਨਰਸਿੰਗ ਕਰੀ ਹੋਵੇ, ਸਿਰਫ ਜੱਟ ਸਿੱਖ ਫੋਨ ਕਰਨ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਯੂ ਐਸ ਏ ਤੋਂ ਆ ਜੀ। ਕੁੜੀ ਦਾ ਰਿਸ਼ਤਾ, ਨਾਮ ਕੌਰ, ਪਤਾ ਜ਼ਿਲ੍ਹਾ ਬਠਿੰਡਾ ਤੋਂ ਕੁੜੀ ਬਿਲੋਂਗ ਕਰਦੀ ਹੈ, Bachelor of Science in Business Administration, ਭੈਣ ਦੋ, ਭਰਾ ਇੱਕ, ਕੱਦ ਪੰਜ ਫੁੱਟ ਚਾਰ ਇੰਚ, ਕਾਸਟ ਜੱਟ ਸਿੰਘ, ਗੋਤ ਸਿੱਧੂ, ਚਾਰ ਉੱਨੀ ਸੌ ਨੜਿਨਵੇਂ ਦਾ ਡੇਟ ਆਫ ਬਰਥ ਹੈ। ਯੂ ਐਸ ਏ ਦੇ ਵਿੱਚ ਕੁੜੀ ਸਿਟੀਜ਼ਨ ਹੈ, ਪੈਰੋਲ ਮੈਨੇਜਰ ਹੈ। ਮੁੰਡੇ ਦੀ ਉਮਰ ਚੌਵੀ ਤੋਂ ਤੀਹ ਸਾਲ ਹੋਵੇ, U S A, Canada, U S A ਜਾਂ ਕੈਨੇਡਾ ਜਾਂ ਇੰਡੀਆ ਹੈ ਤਾਂ ਐਜੂਕੇਟਡ ਵਧੀਆ ਹੋਵੇ, ਪੰਜ ਫੁੱਟ ਦਸ ਇੰਚ ਤੋਂ ਕੱਦ ਘੱਟ ਨਾ ਹੋਵੇ, ਪੱਚੀ ਤੋਂ ਚਾਲੀ ਕਿੱਲੇ ਜ਼ਮੀਨ ਹੋਵੇ ਤੇ ਬਿਜ਼ਨਸਮੈਨ ਹੈ ਤਾਂ ਜੇ ਜਾਂ ਚੰਗਾ ਬਿਜ਼ਨਸ ਹੈ ਤਾਂ ਪੱਚੀ ਕਿੱਲੇ ਜ਼ਮੀਨ ਹੋਵੇ, ਤੇ ਯੂ ਐਸ ਏ ਸਿਟੀਜ਼ਨ ਹੈ ਤਾਂ ਜ਼ਮੀਨ ਭਾਵੇਂ ਘੱਟ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਸੋ ਅੱਜ ਦੇ ਜਿਹੜੇ ਇਹ ਰਿਸ਼ਤੇ ਸੀ, ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੋਂ ਤੱਕ ਵੀਡੀਓ ਦੇਖਣ ਲਈ, ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਖਾਸ ਤੌਰ ਤੇ ਜਿਹੜੇ ਤੁਸੀਂ ਰਿਸ਼ਤੇ ਨੋਟ ਕਰਦੇ ਹੋ, ਜਿਸ ਤਰ੍ਹਾਂ ਦਾ ਪਰਿਵਾਰ ਨੇ ਡਾਟਾ ਲਿਖਵਾਇਆ ਹੁੰਦਾ, ਉਸੇ ਤਰ੍ਹਾਂ ਇਸ ਨੂੰ ਜਿਹੜਾ ਨੋਟ ਕਰਿਆ ਕਰੋ। ਫਾਲਤੂ ਦੇ ਫੋਨ ਜਾਂ ਬਿਨਾਂ ਜਾਂਚ ਪੜਤਾਲ ਕਰੇ ਰਿਸ਼ਤਾ ਨਾ ਜੋੜੋ, ਜਾਂਚ ਪੜਤਾਲ ਕਰਕੇ ਰਿਸ਼ਤਾ ਜੋੜੋ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਮਿਲਦੇ ਹਾਂ ਅਗਲੇ ਐਤਵਾਰ ਨੂੰ ਸ਼ਾਮ ਅੱਠ ਵਜੇ।